ਹਾਂਜੀ ਦੋਸਤੋ, ਅੱਜ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਏ ਹਾਂ ਤੇ ਆਪਾਂ ਅੱਜ ਗੱਲ ਕਰਾਂਗੇ ਗਦਰੀ ਬਾਬੇ ਕੌਣ ਸਨ। ਕਿਹਾ ਜਾਂਦਾ ਹੈ ਕਿ ਜਦ ਤੱਕ ਸ਼ੇਰਾਂ ਦੇ ਤਾਰੀਖਦਾਨ ਪੈਦਾ ਨਹੀਂ ਹੋਵੇਗਾ, ਸ਼ਿਕਾਰ ਦੀ ਤਾਰੀਖ ਲਿਖਦਿਆਂ ਹੋਇਆਂ ਹਮੇਸ਼ਾ ਸ਼ਿਕਾਰੀ ਦੀ ਵਡਿਆਈ ਕੀਤੀ ਜਾਂਦੀ ਰਹੇਗੀ। ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਉੱਨੀਵੀਂ ਅਤੇ ਵੀਹਵੀਂ ਤਰੀਕਾਂ ਦਾ ਗੜ੍ਹ ਰਿਹਾ ਹੈ। ਕ੍ਰਾਂਤੀਕਾਰੀ, ਇਨਕਲਾਬੀ, ਦਲੇਰ, ਅਣਖੀ ਸੂਰਮੇ, ਹਰ ਤਰ੍ਹਾਂ ਦੇ ਕਿਰਦਾਰ ਸਾਨੂੰ ਪੰਜਾਬ ਦੀ ਤਾਰੀਖ ਦੀ ਧੜ ਝੋਲ ਕਰਦਿਆਂ ਹੋਇਆਂ ਮਿਲ ਰਹੇ ਹਨ। ਦੁੱਖ ਸਿਰਫ ਇਹ ਹੈ ਕਿ ਇਹਨਾਂ ਨੂੰ ਕੋਈ ਲੱਭਦਾ ਨਹੀਂ। ਇਹਨਾਂ ਕਿਰਦਾਰਾਂ ਨੂੰ ਹਮੇਸ਼ਾ ਤਾਰੀਖ ਦੇ ਵਰਕਿਆਂ ਤੋਂ ਮਿਟਾਉਣ ਦੀ ਸਿਆਸਤ ਕੀਤੀ ਜਾਂਦੀ ਹੈ ਜਾਂ ਫਿਰ ਉਹ ਵਰਕੇ ਪਾੜ ਦਿੱਤੇ ਗਏ ਨੇ ਜਿਨ੍ਹਾਂ ਉੱਪਰ ਪੰਜਾਬ ਦੇ ਇਨਕਲਾਬੀ ਦਸਵੰਧਾਂ ਦਾ ਜ਼ਿਕਰ ਸੀ। ਇਹੀ ਵਜ੍ਹਾ ਹੈ ਕਿ ਪੰਜਾਬ ਦੇ ਵਸਨੀਕਾਂ ਨੂੰ ਵੀ ਆਪਣੀ ਬੇਮਿਸਾਲ ਬਾਜੀ ਅਤੇ ਭਰਵੀਂ ਤਾਰੀਖ ਦਾ ਅਹੁਦਾ ਪਤਾ ਨਹੀਂ ਹੈ। ਗੱਲਬਾਤ ਅੱਗੇ ਤੋਰਦੇ ਹਾਂ। ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਲਾਹੌਰ ਦੀ ਸੈਂਟਰਲ ਜੇਲ੍ਹ ਵਿੱਚ ਸੱਤ ਇਨਕਲਾਬੀ ਅਣਖੀ ਪੰਜਾਬੀ ਸੂਰਮਿਆਂ ਨੂੰ ਫਾਹੇ ਲਾ ਦਿੱਤਾ ਗਿਆ, ਜਿਨ੍ਹਾਂ ਦੇ ਨਾਮਾਂ ਤੋਂ ਅੱਜ ਦੀ ਨਸਲ ਜਾਣੂ ਨਹੀਂ ਹੈ। ਪਰ ਇਹ ਸੂਰਮੇ ਉਹ ਬਹਾਦਰ ਸਨ ਜਿਨ੍ਹਾਂ ਤੋਂ ਅੰਗਰੇਜ਼ਾਂ ਦੀਆਂ ਨੀਂਦਰਾਂ ਖੋਹ ਲਈਆਂ ਸਨ, ਜਿਨ੍ਹਾਂ ਨੇ ਅੰਗਰੇਜ਼ਾਂ ਦੀਆਂ ਨੀਂਦਰਾਂ ਖੋਹ ਲਈਆਂ ਸਨ। ਅਸੀਂ ਇਹਨਾਂ ਨੂੰ ਗਦਰੀ ਬਾਬੇ ਵੀ ਕਹਿੰਦੇ ਹਾਂ। ਇਹਨਾਂ ਵਿੱਚ ਬਹਾਦਰ ਇੱਕ ਕਰਤਾਰ ਸਿੰਘ ਸਰਾਭਾ ਵੀ ਸੀ। ਇਹਨਾਂ ਨੂੰ ਲਾਹੌਰ ਕੇਸ ਵਿੱਚ ਫਾਂਸੀ ਦਿੱਤੀ ਗਈ ਸੀ। ਕਰਤਾਰ ਸਿੰਘ ਸਰਾਭਾ ਜੀ ਦਾ ਇੱਕ ਸ਼ੇਅਰ ਵੀ ਹੈ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੌਖਾਲੀਆਂ ਨੇ, ਜਿਨ੍ਹਾਂ ਦੇਸ਼ ਦੀ ਸੇਵਾ 'ਚ ਪਿਆਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਭਗਤ ਸਿੰਘ ਸਰਾਭਾ ਅਤੇ ਗਦਰ ਲਹਿਰ ਦੀ ਕਹਾਣੀ ਕੁਝ ਇਸ ਤਰ੍ਹਾਂ ਹੈ, ਜਿਸ ਨੇ ਆਪਣੇ ਵੇਲੇ ਦੇ ਮੂੰਹ ਜੋੜ ਤਾਕਤਵਰ ਬ੍ਰਿਟਿਸ਼ ਰਾਜ ਦੀਆਂ ਨੀਹਾਂ ਹਿਲਾ ਕੇ ਰੱਖ ਦਿੱਤੀਆਂ। ਗਦਰ ਲਹਿਰ ਨੂੰ ਮਿਟਾਉਣ ਦੀ ਹਮੇਸ਼ਾ ਕੋਸ਼ਿਸ਼ ਕੀਤੀ ਗਈ। ਕਦੀ ਇਸ ਨੂੰ ਕਮਿਊਨਿਸਟ ਲਹਿਰ ਨਾਲ ਜੋੜਿਆ ਗਿਆ, ਕਦੀ ਇਸ ਨੂੰ ਇਨਕਲਾਬੀ ਫਰਾਂਸ ਤੋਂ ਇੰਸਪਾਇਰ ਕੀਤਾ ਗਿਆ, ਕੁਝ ਇਸ ਨੂੰ ਜਰਮਨੀ ਦੀ ਹੱਲਾਸ਼ੇਰੀ ਜਾਂ ਸਿੱਖ ਕਹਿੰਦੇ, ਕੁਝ ਇਸ ਨੂੰ ਜਰਮਨੀ ਦੀ ਹੱਲਾਸ਼ੇਰੀ ਦਾ ਸਿੱਟਾ ਕਹਿੰਦੇ ਸਨ। ਪਰ ਹਕੀਕਤ ਵਿੱਚ ਇਹ ਗਦਰ ਲਹਿਰ ਦਾ ਸੱਚ ਨਹੀਂ ਸਨ। ਗਦਰ ਲਹਿਰ ਦੇ ਪਿੱਛੇ ਪੰਜਾਬ ਦਾ ਪੂਰਾ ਇਤਿਹਾਸ ਹੈ। ਪੰਜਾਬ ਹਿੰਦੁਸਤਾਨ ਦਾ ਦਰਵਾਜ਼ਾ ਹੋਣ ਪਰ ਉਹ ਹਮੇਸ਼ਾ ਜੰਗ ਦਾ ਅਖਾੜਾ ਬਣਿਆ ਰਿਹਾ ਹੈ। ਇਹਦਾ ਸਿੱਟਾ ਇਹ ਨਿਕਲਿਆ ਕਿ ਪੰਜਾਬੀਆਂ ਦੇ ਅੰਦਰ ਪੰਜਾਬ ਨੂੰ ਬਚਾਉਣ ਦਾ ਜਜ਼ਬਾ ਉੱਠਿਆ। ਪੰਦਰਵੀਂ ਸਦੀ ਬਾਬਾ ਗੁਰੂ ਨਾਨਕ ਦੇਵ ਜੀ ਬਾਬਰ ਤੇ ਮੁਗਲ ਬਾਦਸ਼ਾਹ ਦੇ ਜ਼ੁਲਮਾਂ ਦੇ ਖਿਲਾਫ ਖੜ੍ਹੇ ਹੋਏ ਅਤੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਮੁਗਲ ਸੁਲਤਾਨ ਹੋਰਾਂ ਨੂੰ ਮੁਸ਼ਕਲ ਦੇ ਵਿੱਚ ਪਾਇਆ। ਮੁਗਲਾਂ ਦੇ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ 'ਤੇ ਹੁਕਮਰਾਨੀ ਕੀਤੀ।
ਉਸ ਵੇਲੇ ਪੰਜਾਬ ਦੀਆਂ ਹੱਦਾਂ ਕਸ਼ਮੀਰ, ਅਫ਼ਗਾਨਿਸਤਾਨ ਅਤੇ ਦਿੱਲੀ ਤੱਕ ਫੈਲੀਆਂ ਹੋਈਆਂ ਸਨ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਪੰਜਾਬ ਦੀ ਵਿਰਾਸਤ ਦੇ ਰੌਲੇ ਪਏ ਰਹੇ। ਸਿੱਖਸ ਦਿੱਤੀ। ਇਸ ਵਿਚਕਾਰ ਅੰਗਰੇਜ਼ਾਂ ਨੇ ਕਸ਼ਮੀਰ ਵਿੱਚ ਡੋਗਰਾ ਰਾਜਪੂਤਾਂ ਨੂੰ ਹੱਲਾਸ਼ੇਰੀ ਦਿੱਤੀ ਅਤੇ ਨਾਲ ਐਂਗਲੋ ਸਿੱਖ ਵਾਰ ਵਿੱਚ ਸਿੱਖ ਫੌਜ ਨੂੰ ਸਿਖਲਾਈ ਦਿੱਤੀ। ਦੋ ਅਪ੍ਰੈਲ ਅਠਾਰਾਂ ਸੌ ਉਣੰਜਾ ਨੂੰ ਅੰਗਰੇਜ਼ਾਂ ਨੇ ਪੰਜਾਬ ਰਾਜ ਨੂੰ ਆਪਣੇ ਹੇਠ ਕਰ ਲਿਆ। ਇਨਕਲਾਬੀ ਸੋਚ ਨੂੰ ਖ਼ਤਮ ਕਰਨ ਲਈ ਕਈ ਚਾਲਾਂ ਚੱਲੀਆਂ। ਇਹਨਾਂ ਵਿੱਚੋਂ ਇੱਕ ਚਾਲ ਸਿੱਖਾਂ ਅਤੇ ਪੰਜਾਬ ਨੂੰ ਪੰਜਾਬੀਆਂ ਨੂੰ ਆਪਣੀ ਵਿੱਚ ਭਰਤੀ ਕਰਨਾ ਸੀ। ਇਸ ਦੌਰਾਨ ਕਈ ਸਿੱਖ ਮਜ਼ਦੂਰਾਂ ਨੂੰ ਅਫ਼ਰੀਕਾ ਭੇਜ ਦਿੱਤਾ ਗਿਆ। ਜ਼ਾਹਿਰ ਨਹੀਂ ਸਨ। ਉੱਨੀ ਸੌ ਪੰਜ ਅਤੇ ਛੇ ਵਿੱਚ ਬ੍ਰਿਟਿਸ਼ ਰਾਜ ਵਿੱਚ ਕੋਈ ਵੀ ਲਹਿਰ ਨਹੀਂ ਸੀ। ਉਸ ਵੇਲੇ ਬਾਬਾ ਕੇਸਰ ਜੀ ਅੰਗਰੇਜ਼ਾਂ ਦੇ ਖ਼ਿਲਾਫ਼ ਬੋਲਦੇ ਸੀ। ਇਸ ਗੱਲ ਤੋਂ ਸੋਹਣ ਸਿੰਘ ਭਕਨਾ ਮੁਤਾਸਰ ਸਨ। ਸੋਹਣ ਸਿੰਘ ਭਾਰਤ ਕਿਸਾਨ ਸਭਾ ਦੇ ਪ੍ਰਧਾਨ ਸਨ। ਬ੍ਰਿਟਿਸ਼ ਰਾਜ ਤੋਂ ਬਾਅਦ ਤੇਰਾਂ ਆ ਕੇ ਉਹ ਪੰਜਾਬ ਛੱਡ ਕੇ ਅਮਰੀਕਾ ਚਲੇ ਗਏ ਸਨ। ਉਸ ਵਿੱਚ ਉਹਨਾਂ ਦੀ ਉਮਰ ਚਾਲੀ ਵਰ੍ਹੇ ਸੀ। ਸੋਹਣ ਸਿੰਘ ਜੀ ਉੱਥੇ ਮਜ਼ਦੂਰੀ ਕਰਨ ਲੱਗ ਪਏ। ਜ਼ਿਆਦਾਤਰ ਸਾਰੇ ਸਿੱਖ ਕੈਨੇਡਾ ਵਿੱਚ ਮਜ਼ਦੂਰੀ ਕਰਦੇ ਸਨ। ਇਸ ਉੱਨੀ ਸੌ ਬਾਰਾਂ ਵਿੱਚ ਪੋਰਟਲੈਂਡ ਵਿੱਚ ਪੰਜਾਬੀਆਂ ਨੇ ਇੰਡੀਅਨ ਐਸੋਸੀਏਸ਼ਨ ਆਫ਼ ਸਪੈਸ਼ਲਿਸਟ ਤਾਜ਼ੀਆ ਬਣਾਈ, ਜਿਸ ਦਾ ਅਖ਼ਬਾਰ ਗਦਰ ਕੱਢਿਆ ਗਿਆ। ਪਰ ਜਿਸ ਵੇਲੇ ਸਿੱਖਾਂ ਨੂੰ ਆਪਣੇ ਖ਼ਿਲਾਫ਼ ਅੰਗਰੇਜ਼ਾਂ ਦਾ ਵਰਤਾਰਾ ਦੇਖਿਆ, ਫਿਰ ਜਦੋਂ ਉਹਨਾਂ ਨੂੰ ਕੈਨੇਡਾ ਵਿੱਚ ਰੋਕਿਆ ਜਾਂਦਾ ਹੈ, ਉਹਨਾਂ ਨੂੰ ਜੇਲ੍ਹਾਂ ਅੰਦਰ ਸੁੱਟਿਆ ਜਾਂਦਾ ਹੈ, ਉਹਨਾਂ ਨੂੰ ਅਹਿਸਾਸ ਕਰਾਇਆ ਜਾਂਦਾ ਸੀ ਕਿ ਉਹ ਬ੍ਰਿਟਿਸ਼ ਰਾਜ ਦੇ ਗੁਲਾਮ ਹਨ। ਫਿਰ ਇਸ ਤਰ੍ਹਾਂ ਉੱਨੀ ਸੌ ਬਾਰਾਂ ਵਿੱਚ ਪੋਰਟਲੈਂਡ ਪੰਜਾਬੀਆਂ ਨੇ ਇੰਡੀਅਨ ਐਸੋਸੀਏਸ਼ਨ ਅਖ਼ਬਾਰ ਕੱਢ ਗਦਰ ਕੱਢਿਆ, ਜਿਸ ਦਾ ਪਹਿਲਾ ਪ੍ਰਧਾਨ ਸੋਹਣ ਸਿੰਘ ਭਕਨਾ ਸੀ। ਸੋਹਣ ਸਿੰਘ ਭਕਨਾ ਨੇ ਕਰਤਾਰ ਸਿੰਘ ਸਰਾਭਾ ਨੂੰ ਕੈਲੀਫੋਰਨੀਆ ਵਿੱਚ ਗਦਰ ਲਹਿਰ ਵਿੱਚ ਸ਼ਾਮਲ ਹੋਣ ਦਾ ਸੱਦਾ ਦੇ ਦਿੱਤਾ। ਬਾਰਾਂ ਨਵੰਬਰ ਉੱਨੀ ਸੌ ਤੇਰਾਂ ਨੂੰ ਸਨ ਫਰਾਂਸਿਸਕੋ ਵਿੱਚ ਬਕਾਇਦਾ ਗਦਰ ਦਾ ਆਗਾਜ਼ ਕਰ ਦਿੱਤਾ ਅਤੇ ਨੀਂਹ ਰੱਖ ਦਿੱਤੀ। ਗਦਰ ਪਾਰਟੀ ਵਿੱਚ ਜ਼ਿਆਦਾਤਰ ਸਿੱਖ ਸਨ, ਜਿਨ੍ਹਾਂ ਵਿੱਚ ਕਿਸਾਨ, ਮਜ਼ਦੂਰ, ਸਟੂਡੈਂਟ, ਨੌਜਵਾਨ ਸ਼ਾਮਲ ਸਨ। ਇਸ ਪਾਰਟੀ ਨੇ ਬ੍ਰਿਟਿਸ਼ ਦੇ ਖ਼ਿਲਾਫ਼ ਜੱਦੋ ਜੱਦੋ-ਜਹਿਦ ਸ਼ੁਰੂ ਕਰ ਦਿੱਤੀ। ਕਰਤਾਰ ਸਿੰਘ ਸਰਾਭਾ ਲਈ ਤੇਜ਼। ਪੰਜਾਬੀਆਂ ਨਾਲ ਹੁੰਦੇ ਭੈੜੇ ਵਰਤਾਰੇ ਦਾ ਦ੍ਰਿਸ਼ ਆਪਣੀਆਂ ਅੱਖਾਂ ਨਾਲ ਦੇਖਣ ਦਾ ਮੌਕਾ ਮਿਲਿਆ। ਕਰਤਾਰ ਸਿੰਘ ਸਰਾਭਾ ਤੋਂ ਉਹਨਾਂ ਦੀ ਇਹ ਹਾਲਤ ਦੇਖੀ ਨਾ ਗਈ। ਉਹਨਾਂ ਨੂੰ ਪਤਾ ਚੱਲ ਗਿਆ ਕਿ ਅਸੀਂ ਗੁਲਾਮ ਦੇਸ਼ ਤੋਂ ਆਏ ਹੋਏ ਲੋਕ ਹਾਂ ਅਤੇ ਹੁਣ ਸਾਡੀ ਆਜ਼ਾਦੀ ਹੀ ਸਾਡਾ ਸ਼ਨਾਖ਼ਤ ਹੈ। ਕਰਤਾਰ ਸਿੰਘ ਸਰਾਭਾ ਨੂੰ ਜਦੋਂ ਗਦਰ ਪਾਰਟੀ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਇਹ ਪਾਰਟੀ ਜੁਆਇਨ ਕਰ ਲਈ। ਜਦੋਂ ਪਹਿਲੀ ਆਲਮੀ ਜੰਗ ਛਿੜੀ, ਉਦੋਂ ਕਰਤਾਰ ਸਿੰਘ ਸਰਾਭਾ ਨੇ ਪੰਦਰਾਂ ਨਵੰਬਰ ਉੱਨੀ ਸੌ ਚੌਦਾਂ ਨੂੰ ਅਮਰੀਕਾ ਛੱਡ ਦਿੱਤਾ। ਕਰਤਾਰ ਸਿੰਘ ਸਰਾਭਾ ਗਦਰ ਪਾਰਟੀ ਦੇ ਪੈਰ ਹਿੰਦੁਸਤਾਨ ਵਿੱਚ ਮਜ਼ਬੂਤ ਕਰਨਾ ਚਾਹੁੰਦੇ ਸਨ। ਉਹ ਬੰਗਾਲ ਵੀ ਗਏ ਅਤੇ ਉੱਥੋਂ ਦੇ ਇਨਕਲਾਬੀਆਂ ਨੂੰ ਵੀ ਮਿਲੇ। ਉਹ ਬ੍ਰਿਟਿਸ਼ ਰਾਜ ਦੀਆਂ ਵੱਖ-ਵੱਖ ਛਾਉਣੀਆਂ ਵਿੱਚ ਵੀ ਗਏ, ਜਿਨ੍ਹਾਂ ਵਿੱਚ ਮੇਰਠ, ਇਲਾਹਾਬਾਦ, ਬਨਾਰਸ, ਆਗਰਾ, ਲਾਹੌਰ ਅਤੇ ਰਾਵਲਪਿੰਡੀ ਸ਼ਾਮਲ ਸਨ।
ਇਸ ਤੋਂ ਪਹਿਲਾਂ ਕਿ ਕਰਤਾਰ ਸਿੰਘ ਸਰਾਭਾ ਦਾ ਫੌਜੀ ਬਗਾਵਤ ਦਾ ਮਨਸੂਬਾ ਪੂਰਾ ਹੁੰਦਾ, ਅੰਗਰੇਜ਼ਾਂ ਨੂੰ ਖਬਰ ਹੋ ਗਈ ਅਤੇ ਉਸ ਦਾ ਮਨਸੂਬਾ ਪੂਰਾ ਨਾ ਹੋਣ ਦਿੱਤਾ ਅਤੇ ਇਸ ਮਕਸਦ ਲਈ ਗਦਰ ਲਹਿਰ ਤੋਂ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਸੀ। ਅਪ੍ਰੈਲ ਉੱਨੀ ਸੌ ਚੌਦਾਂ ਨੂੰ ਜਾਪਾਨੀ ਕਾਮਾਗਾਟਾ ਮਾਰੂ ਤਿੰਨ ਸੌ ਚਾਲੀ ਸਿੱਖ, ਚੌਵੀ ਮੁਸਲਮਾਨ, ਬਾਰਾਂ ਹਿੰਦੂ ਮੁਸਾਫਰਾਂ ਨੂੰ ਲੈ ਕੇ ਕੋਸਟ ਆਫ ਬ੍ਰਿਟਿਸ਼ ਕੋਲੰਬੀਆ ਪਹੁੰਚੀ, ਪਰ ਕੈਨੇਡਾ ਨੇ ਇਹਨਾਂ ਮੁਸਾਫਰਾਂ। ਜਦੋਂ ਕਾਸਾਗਾਟਾ ਮਾਰੂ ਕੋਲਕਾਤਾ ਵਾਪਸ ਪਹੁੰਚੀ ਤਾਂ ਉਸ ਵਿੱਚ ਗਦਰੀਆਂ ਦੇ ਹੋਣ ਦੇ ਸ਼ੱਕ ਪਾਸੋਂ ਬ੍ਰਿਟਿਸ਼ ਸਰਕਾਰ ਨੇ ਮੁਸਾਫਰਾਂ ਨੂੰ ਰੋਕ ਲਿਆ ਅਤੇ ਉਹਨਾਂ ਨੂੰ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ। ਬਾਈ ਮੁਸਾਫਰ ਮਾਰੇ ਗਏ। ਇਸ ਤੋਂ ਬਾਅਦ ਗਦਰ ਲਹਿਰ ਨੇ ਆਪਣੀਆਂ ਕਾਰਵਾਈਆਂ ਤੇਜ਼ ਕਰ ਦਿੱਤੀਆਂ ਅਤੇ ਨਾਲ ਹੀ ਬ੍ਰਿਟਿਸ਼ ਸਰਕਾਰ ਨੇ ਗ ਗਦਰੀਆਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ। ਲਾਹੌਰ ਵਿੱਚ ਸਾਜ਼ਿਸ਼ ਕੇਸ ਹੇਠ ਕਰਤਾਰ ਸਿੰਘ ਸਰਾਭਾ ਨੂੰ ਉਹਦੇ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਲਾਹੌਰ ਦੀ ਸੈਂਟਰਲ ਜੇਲ੍ਹ ਵਿੱਚ ਕਰਤਾਰ ਸਿੰਘ ਸਰਾਭਾ ਨੂੰ ਛੇ ਕਾਮਰੇਡ ਦੇ ਨਾਲ ਫਾਂਸੀ ਲਾ ਦਿੱਤਾ ਗਿਆ। ਪੰਜਾਬ ਦੀ ਸ਼ਨਾਖਤ, ਹੁਰੀਅਤ, ਆਜ਼ਾਦੀ ਅਤੇ ਇਕਨੋਮਿਕ ਫਰੀਡਮ ਲਈ ਗਦਰੀ ਬਾਬਿਆਂ ਨੇ ਬ੍ਰਿਟਿਸ਼ ਸਰਕਾਰ ਖਿਲਾਫ ਇੱਕ ਜੰਗ ਲੜੀ। ਗਦਰੀਆਂ ਨੂੰ ਆਪਣੇ ਮਕਸਦ ਵਿੱਚ ਕਾਮਯਾਬੀ ਹਾਸਲ ਨਾ ਹੋ ਸਕੀ, ਪਰ ਉਹ ਆਉਣ ਵਾਲੇ ਸਮੇਂ ਲਈ ਇੱਕ ਬੁਨਿਆਦ ਅਮਰੀਕਾ, ਕੈਨੇਡਾ, ਹਿੰਦੁਸਤਾਨ ਤੱਕ ਪਹੁੰਚਾ ਦਿੱਤਾ ਗਿਆ। ਇਹਨਾਂ ਪੰਜਾਬੀਆਂ ਨੇ ਉਸ ਵੇਲੇ ਆਜ਼ਾਦੀ ਲਈ ਆਵਾਜ਼ ਚੱਕੀ, ਜਿਸ ਵੇਲੇ ਹਿੰਦੁਸਤਾਨ ਗੁਲਾਮੀ ਦੇ ਹਨੇਰਿਆਂ ਵਿੱਚ ਸੀ। ਗਦਰ ਲਹਿਰ ਗੁਲਾਮੀ ਦੇ ਖਿਲਾਫ ਇੱਕ ਲਲਕਾਰ ਸੀ। ਕਰਤਾਰ ਸਿੰਘ ਸਰਾਭਾ ਅਤੇ ਸੋਹਣ ਸਿੰਘ ਭਕਨਾ ਜਦੋਂ ਗਦਰ ਲਹਿਰ ਦਾ ਹਿੱਸਾ ਬਣੇ ਤਾਂ ਬ੍ਰਿਟਿਸ਼ ਰਾਜ ਨੂੰ ਵਖਤ ਪੈ ਗਿਆ। ਤੁਸੀਂ ਕਹਿ ਸਕਦੇ ਹੋ ਕਿ ਗਦਰ ਲਹਿਰ ਉਸੇ ਤਰ੍ਹਾਂ ਕਾਮਯਾਬ ਨਹੀਂ ਹੋ ਸਕੀ ਅਤੇ ਇਸ ਨੂੰ ਦਬਾ ਦਿੱਤਾ ਗਿਆ, ਪਰ ਇਸ ਦੇ ਵੀ ਕਈ ਕਾਰਨ ਹਨ ਕਿ ਈਸਟ ਕੰਪਨੀ ਦਾ ਹਿੰਦੁਸਤਾਨ ਵਿੱਚ ਆਪਣਾ ਕਾਰੋਬਾਰ ਤਾਂ ਕੀਤਾ ਹੀ, ਨਾਲ ਹੀ ਨਾਲ ਇੱਥੋਂ ਦੇ ਲੋਕਾਂ ਦੇ ਵਿਚਾਰਾਂ ਨੂੰ ਵੀ ਖਰੀਦਣਾ ਸ਼ੁਰੂ ਕਰ ਦਿੱਤਾ ਗਿਆ। ਇਸ ਲਈ ਗਦਰ ਲਹਿਰ ਆਪਣੇ ਸਿਖਰ 'ਤੇ ਮੁਕਾ ਮੁਕਾ ਦਿੱਤੀ। ਭਗਤ ਸਿੰਘ ਕਰਤਾਰ ਸਿੰਘ ਸਰਾਭਾ ਨੂੰ ਆਪਣੀ ਪ੍ਰੇਰਨਾ, ਇੰਸਪੀਰੇਸ਼ਨ, ਇਨਕਲਾਬੀ ਵੀਰ ਕਹਿੰਦਾ ਸੀ। ਇਸ ਲਈ ਭਗਤ ਸਿੰਘ ਨੂੰ ਯਾਦ ਕਰਦੇ ਹਨ, ਉਹਨਾਂ ਨੂੰ ਕਰਤਾਰ ਸਿੰਘ ਸਰਾਭਾ ਨੂੰ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਅੱਜ ਇੱਕ ਸੌ ਪੰਜ ਸਾਲ ਬਾਅਦ ਕਿਸਾਨ ਆਪਣੇ ਹੱਕਾਂ ਲਈ ਜੰਗ ਲੜ ਰਿਹਾ ਹੈ। ਪੰਜਾਬ ਅੱਜ ਵੀ ਦੁਸ਼ਮਣ ਦੇ ਨਿਸ਼ਾਨੇ 'ਤੇ ਹੈ। ਇੰਡਸ ਵੈਲੀ ਸਵਾਲ ਸਿਵਲਾਈਜੇਸ਼ਨ ਮੁਖੜਾ ਪਛਾਣ ਪੰਜਾਬ ਹੈ ਅਤੇ ਪੰਜਾਬ ਹੀ ਵਾਰ-ਵਾਰ ਧੋਖਿਆਂ, ਗੋਲੀਆਂ, ਧੱਕਿਆਂ ਨਾਲ ਹਰ ਵਾਰ ਵਿੰਨ੍ਹਿਆ ਗਿਆ ਹੈ। ਅੱਜ ਦੇ ਪੰਜਾਬੀਆਂ ਨੂੰ ਆਪਣੀ ਪਹਿਚਾਣ ਲਈ ਇਕਜੁੱਟ ਹੋਣਾ ਪਵੇਗਾ ਅਤੇ ਮਕਸਦ ਲਈ ਗਦਰ ਲਹਿਰ ਤੋਂ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਹੈ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਜਿਹੜੇ ਇਹ ਚੈਨਲ 'ਤੇ ਨਵੇਂ ਹਨ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਆਪਣੇ ਇਤਿਹਾਸ ਨੂੰ ਜਾਣਨਾ ਬਹੁਤ ਜ਼ਰੂਰੀ ਹੈ ਤੇ ਆਪਣੇ ਇਤਿਹਾਸ ਲਈ ਜਾਣੋਗੇ ਤਾਂ ਸਾਨੂੰ ਪਤਾ ਲੱਗੇਗਾ। ਤੇ ਆਪਾਂ ਇਸੇ ਤਰ੍ਹਾਂ ਦੀਆਂ ਜਾਣਕਾਰੀਆਂ, ਆਪਣੇ ਪੰਜਾਬ ਦੇ ਇਤਿਹਾਸ ਬਾਰੇ ਜਾਣਕਾਰੀਆਂ ਲੈ ਕੇ ਇਸ ਚੈਨਲ 'ਤੇ ਆਉਂਦੇ ਰਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਚੈਨਲ ਨੂੰ ਸਪੋਰਟ ਜ਼ਰੂਰ ਕਰਨਾ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ।